ਥੱਲੇ ਇੱਕ ਤਸਵੀਰ ਹੈ, ਆਪਣੀ ਬੁੱਕ ਐਂ ਫੜੀ ਬੈਠੀ ਹੈ। ਉਸ ਬੁੱਕ ਦੇ ਵਿੱਚ ਜੇ ਧਿਆਨ ਨਾਲ ਦੇਖੋਗੇ, ਇੱਕ ਉਂਗਲ ਹੈ ਵੀ ਡੱਕਰੇ ਡੱਕਰੇ ਕੱਟ ਕੱਟ ਕੇ ਵੀ ਉਸ ਬੀਬੀ ਦੇ ਕੋਲੇ ਉਸ ਆਪਣੇ ਜੋ ਵੀ ਉਹਦਾ ਪਿਆਰਾ ਸੀ, ਘਰ ਵਾਲਾ ਸੀ ਕਿ ਉਹਦਾ ਬੱਚਾ ਸੀ ਕਿ ਉਹਦਾ ਬਜ਼ੁਰਗ ਸੀ, ਵੀ ਉਹਦੀ ਉਂਗਲ ਉਹਦੇ ਕੋਲ ਬਚੀ ਹੈ ਬਸ। ਪਿਰਥੀ ਸਿੰਘ ਬਠਿੰਡੇ ਥਰਮਲ ਪਲਾਂਟ ਦੇ ਵਿੱਚ ਕੰਮ ਕਰਦੇ ਸੀ। ਤੇ ਆਹ ਜਿਹੜੀ ਤਸਵੀਰ ਹੈ, ਜਿੱਦਣ ਉਹਨਾਂ ਦਾ ਕਤਲ ਹੁੰਦਾ ਹੈ, ਪੁਲਿਸ ਦੀਆਂ ਕੈਟਾਂ ਆ ਕੇ ਉਹਨਾਂ ਦੇ ਘਰੇ ਆ ਕੇ ਉਹਨਾਂ ਨੂੰ ਸਵੇਰੇ 6 ਵਜੇ ਗੋਲੀ ਮਾਰ ਦਿੰਦੀਆਂ। ਇਹ ਤਸਵੀਰ ਮੈਨੂੰ ਇਹਨਾਂ ਦੀ ਵਾਈਫ ਨੇ ਦਿੱਤੀ ਵੀ ਚਰਨ ਸਿੰਘ ਤਰਨ ਤਾਰਨ ਵਾਲਿਆਂ ਦੀ ਜਦੋਂ ਸਟੋਰੀ ਸਾਹਮਣੇ ਆਈ ਕਿ ਕਿੱਦਾਂ ਇਹਨਾਂ ਨੂੰ ਜੀਪ ਦੇ ਮਗਰ ਬੰਨ੍ਹ ਕੇ ਇਹਨਾਂ ਨੂੰ ਪਾੜ ਦਿੱਤਾ ਗਿਆ। ਪੁਲਿਸ ਵਾਲਿਆਂ ਨੇ ਤਸ਼ੱਦਦ ਕਰਕੇ ਜੀਪ ਦੇ ਮਗਰ ਬੰਨ੍ਹ ਕੇ ਧੋਹਿਆ, ਇਸ ਢੰਗ ਨਾਲ ਧੋਹਿਆ ਜਿਹਦੇ ਨਾਲ ਇਹਨਾਂ ਦੇ ਨੈਣ ਨਕਸ਼ ਸਾਰੇ ਉਹ ਖਤਮ ਹੋ ਗਏ, ਘਸ ਗਏ। ਗੁਰਦੇਵ ਸਿੰਘ ਦੇਬੂ ਫੈਡਰੇਸ਼ਨ ਦੇ ਪ੍ਰਧਾਨ ਹੁੰਦੇ ਸੀ, ਉਹਨਾਂ ਨੂੰ ਕਿਵੇਂ ਦੇਗ ਵਿੱਚ ਪਾ ਕੇ ਉਬਾਲਿਆ ਗਿਆ, ਉਹਦੀ ਤਸਵੀਰ ਹੈ। ਭਾਈ ਜੋਗਾ ਸਿੰਘ ਦੇ ਪਰਿਵਾਰ ਦਾ ਕਤਲੇਆਮ ਜੋ ਫੁੱਲੇ ਨਿਹੰਗ ਨੇ ਕੀਤਾ, ਛੋਟੇ ਛੋਟੇ ਬੱਚੇ ਨਹੀਂ ਬਖਸ਼ੇ, ਕਿੱਦਾਂ ਇਹਨਾਂ ਦਾ ਕਤਲੇਆਮ ਕੀਤਾ ਗਿਆ ਦਿਖਾਈ। ਤੇ ਮੈਨੂੰ ਸਮਝ ਨਹੀਂ ਸੀ ਆ ਰਹੀ ਵੀ ਇਹ ਤਸਵੀਰ ਦੇ ਵਿੱਚ ਕੀ ਦਿਖਾਇਆ ਗਿਆ। ਇਹਨਾਂ ਦੇ ਵਕੀਲ ਨੇ ਮੈਨੂੰ ਦੱਸਿਆ ਕਿ ਸੀਆਰਪੀ ਦੇ ਜਵਾਨਾਂ ਨੇ ਇਸ ਬੀਬੀ ਦੇ ਗੱਲ੍ਹਾਂ ਤੇ ਸਿਗਰਟਾਂ ਉਹ ਲਾ ਕੇ ਇਹਦੇ ਤੇ ਇਹ ਸਾਰੇ ਨਿਸ਼ਾਨ ਪਾਏ। ਹਾਂ, ਸਰਦਾਰ ਅਵਤਾਰ ਸਿੰਘ ਸ਼ਤਰਾਣਾ, ਜਿਨ੍ਹਾਂ ਨੂੰ ਸਿਰਫ ਇਸ ਕਰਕੇ ਕਤਲ ਕੀਤਾ ਗਿਆ ਕਿਉਂਕਿ ਉਹ ਇਲੈਕਸ਼ਨਾਂ ਲੜਨੀਆਂ ਚਾਹੁੰਦੇ ਸੀ ਤੇ ਇਹਨਾਂ ਦੇ ਜਿੱਤ ਦੇ ਪੂਰੇ ਆਸਾਰ ਸੀ। ਆਹ ਅਵਤਾਰ ਸਿੰਘ ਮੰਡੇਰ, ਰਾਮ ਸਿੰਘ ਬਿਲਿੰਗ, ਜਿਵੇਂ ਤੁਸੀਂ ਖਬਰਾਂ ਦੇ ਰਹੇ ਹੋ, ਉਸੇ ਤਰ੍ਹਾਂ ਇਹ ਵੀ ਜਰਨਲਿਸਟ ਸੀਗੇ। ਸਿਰਫ ਸੱਚ ਦੀ ਵਾਲੀ ਖਬਰ ਲਾਤੀ। ਅੱਜ 1983 ਤੋਂ ਬਾਅਦ ਅੱਜ ਤੱਕ ਇਹਨਾਂ ਦਾ ਕੁਝ ਨਹੀਂ ਪਤਾ ਵੀ ਇਹ ਕਿੱਥੇ ਗਏ। ਇਹ ਮੌਜੂਦਾ ਦੌਰ ਹੈ, ਭਾਈ ਦੀਪ ਸਿੰਘ ਸਿੱਧੂ, ਅਵਤਾਰ ਸਿੰਘ ਖੰਡਾ, ਭਾਈ ਹਰਦੀਪ ਸਿੰਘ ਨਿੱਝਰ, ਜਿਹੜੀ ਟਰਾਂਸਨੈਸ਼ਨਲ ਰਿਪਰੈਸ਼ਨ ਬਾਰੇ ਡਾਕਟਰ ਜਸਮੀਤ ਕੌਰ ਬੈਂਸ ਪਹਿਲਾਂ ਗੱਲ ਕਰਕੇ ਗਏ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।